ਨੂਰ ਦੀ ਮੰਮੀ ਨੇ ਵੀਡੀਓ ਬਣਾਈ ਆ, ਤਿੰਨ ਚਾਰ ਰੋਸਟਡ ਜੇ ਭੌਂਕੀ ਜਾਂਦੇ ਆ ਕੁੱਤੇ।
ਨੂਰ ਦੀ ਮੰਮੀ ਦੇ ਨਾਮ ਤੋਂ ਮਸ਼ਹੂਰ ਹੈਪੀ ਵਲੌਗਰ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਕਿ ਪਿਛਲੇ ਕੁਝ ਸਮੇਂ ਤੋਂ ਆਪਣੇ ਵਲੌਗਸ ਦੇ ਕਰਕੇ ਚਰਚਾ ਦੇ ਵਿੱਚ ਆਇਆ ਸੀ ਤੇ ਉਹਨਾਂ ਦਾ ਹੁਣ ਨਵਾਂ ਹੀ ਪੰਗਾ ਸੋਸ਼ਲ ਮੀਡੀਆ ਤੇ ਖੜਾ ਹੋ ਗਿਆ ਹੈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਹੈਪੀ ਵਲੌਗਰ ਜੋ ਵਲੌਗ ਪਾਉਂਦਾ ਹੈ, ਉਸ ਵਿੱਚ ਉਹ ਆਪਣੀ ਘਰਵਾਲੀ ਯਾਨੀ ਨੂਰ ਦੀ ਮੰਮੀ ਦੇ ਅੰਗ ਪੈਰ ਦਿਖਾਉਂਦਾ ਹੈ, ਜਿਸ ਦਾ ਗਲਤ ਇੰਪ੍ਰੈਸ਼ਨ ਲੋਕਾਂ ਤੇ ਪੈਂਦਾ ਹੈ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਨਿੱਕੇ ਨਿੱਕੇ ਬੱਚੇ ਵੀ ਮੋਬਾਈਲ ਫੋਨ ਯੂਜ਼ ਕਰਦੇ ਹਨ। ਉਸ ਦੇ ਕਰਕੇ ਲੋਕਾਂ ਤੇ ਗਲਤ ਪ੍ਰਭਾਵ ਇਸ ਚੀਜ਼ ਦਾ ਪੈਂਦਾ ਹੈ, ਜਿਸ ਬਾਰੇ ਇਤਰਾਜ਼ ਜਤਾਉਂਦੇ ਹੋਏ ਉਸ ਦੇ ਪਿੰਡ ਦੀ ਪੰਚਾਇਤ ਇਕੱਠੀ ਹੋਈ ਤੇ ਪਿੰਡ ਦੀ ਪੰਚਾਇਤ ਨੇ ਉਸ ਦੇ ਦਾਦੇ ਤੇ ਚਾਚਿਆਂ ਤੋਂ ਲੈ ਕੇ ਹਰ ਪਰਿਵਾਰ ਦੇ ਮੈਂਬਰ ਨੂੰ ਭਰੀ ਪੰਚਾਇਤ ਦੇ ਵਿੱਚ ਬਿਠਾਇਆ ਤੇ ਪਿੰਡ ਦੀ ਪੰਚਾਇਤ ਨੇ ਉਸ ਦੇ ਖਿਲਾਫ ਸ਼ਰੇਆਮ ਇਤਰਾਜ਼ ਜਤਾਇਆ ਤੇ ਬਾਕੀ ਪੰਚਾਇਤ ਨੇ ਕੀ ਕੀ ਕਿਹਾ, ਤੁਸੀਂ ਵੀ ਸੁਣੋ ਤੇ ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ।
ਤੇ 20 ਬੰਦੇ, ਚੱਲ ਅਸੀਂ ਤਾਂ ਬੰਦਿਆਂ ਵਾਲੀ ਗੱਲ ਆ, ਜਿਵੇਂ ਆਪਣੇ ਪਰਿਵਾਰ ਦੇ ਸੰਸਕਾਰ ਆ, ਅਸੀਂ ਤਾਂ ਉਸ ਤਰੀਕੇ ਨਾਲ ਪਹਿਲਾਂ ਸਰਪੰਚ ਨੂੰ ਤੁਹਾਨੂੰ ਫੋਨ ਲਾਇਆ, ਫੇਰ ਆਇਆ। ਕਈ ਵਾਰੀ ਕੋਈ ਉਹੇ ਜਿਹੇ ਕਮਲੇ ਵੀ ਆ ਕੇ ਇੱਥੇ, ਕਿਉਂ ਜਦੋਂ ਇੱਥੇ ਹੁਣ ਵੀਡੀਓ ਆ ਇੱਕ, ਉਹਦੇ ਨੂਰ ਦੀ ਮੰਮੀ ਨੇ ਵੀਡੀਓ ਬਣਾਈ ਆ, ਤਿੰਨ ਚਾਰ ਰੋਸਟਡ ਜੇ ਭੌਂਕੀ ਜਾਂਦੇ ਆ ਕੁੱਤੇ।
ਹਾਂ।
ਸੁਣੀ ਆ ਸਾਰਿਆਂ ਨੇ, ਭੌਂਕੀ ਜਾਂਦੇ ਆ। ਅਸੀਂ ਤਾਂ ਆ ਗਏ ਸਾਡੇ ਬਾਣੀ ਪਿੰਡ, ਕਰ ਲਓ ਜਿਹਨੇ ਕੁਛ ਕਰਨਾ। ਇਹ ਗੱਲਾਂ ਕੋਈ, ਇਹ ਤਾਂ ਫਿਰ ਟਰੋਲ ਕਰਨਾ ਵੀ ਦੂਜੇ ਨੂੰ ਵੀ ਆਓ, ਤੇ ਉਹੋ ਜਿਹਾ ਕੋਈ ਕਮਲਾ ਆ ਕੇ ਖੜ ਗਿਆ ਤੇ ਜਾਂ ਕੋਈ ਹੋਰ 10 ਬੰਦੇ ਨਾਲ ਲੈ ਆ ਵੀ ਉਹ ਵੀ ਅਕਸਰ ਨੂੰ ਭੈਣ ਭਰਾ ਆਪਦਾ ਨੁਕਸਾਨ ਉਹ ਖਾ ਲੂਗਾ। ਦੇਖੋ ਜੀ, ਗੱਲ ਇਹ ਆ,
ਪਿੰਡ ਦੀ ਬਦਨਾਮੀ ਹੁੰਦੀ ਹੈ ਬੰਦੇ ਦੀ।
ਜਿਹੜਾ ਬੰਦਾ ਇਸ ਲਾਈਨ 'ਚ ਪੈ ਗਿਆ, ਉਹ ਤੋਂ ਘਰੇ ਨਹੀਂ ਬੈਠਿਆ ਜਾਂਦਾ, ਉਹਨੇ ਪੇਜ ਬਣਾਉਣ ਤੁਰੇ ਜਾਣਾ, ਉਹ ਕੋਈ ਬਾਡੀਗਾਰਡ ਨਾਲ ਰੱਖ ਲੂਗਾ। ਚਲੋ ਅਸੀਂ ਤਾਂ ਆਪਦੇ ਘਰੇ ਮੁੜ ਜਾਣਾ, ਤੁਹਾਨੂੰ ਬੇਨਤੀ ਕਰਕੇ। ਤੇ ਹਰ ਇੱਕ ਬੰਦਾ ਤਾਂ ਇਸ ਤਰੀਕੇ ਨਾਲ ਆਉਂਦਾ ਹੀ ਨਹੀਂਗਾ।
ਸਰਦਾਰ ਜੀ, ਨੁਕਸਾਨ ਤਾਂ ਉਹਦਾ ਸਾਰਿਆਂ ਦੇ ਹੀ ਹੈਗਾ।
ਹਾਂਜੀ ਹਾਂਜੀ, ਸਾਰਿਆਂ ਦੇ।
ਸਰਪੰਚ ਸਾਹਿਬ, ਇੱਕ ਗੱਲ ਮੈਂ ਵੀ ਕਹਿਣੀ ਸੀ। ਮੈਂ ਨਾ ਸੋਸ਼ਲ ਮੀਡੀਆ ਤੇ ਆਉਣਾ ਨਹੀਂ ਚਾਹੁੰਦਾ ਸੀਗਾ, ਮੈਂ ਸਰਕਾਰੀ ਨੌਕਰੀ ਕਰਦਾ, ਮੇਰੇ ਨਾਲ ਆਏ ਜਿਹੜੇ ਉਹਨਾਂ ਨੂੰ ਪਤਾ ਮੈਂ ਬਾਜੀਗਰ ਜਾਤੀ ਨਾਲ ਸੰਬੰਧ ਰੱਖਦਾ। ਜਦੋਂ ਇਹਨਾਂ ਦੀਆਂ ਵੀਡੀਓ ਵੇਖੀਆਂ ਨਾ, ਥੱਲੇ ਸਾਡੀ ਜਾਤੀ ਨੂੰ ਇੱਥੇ ਟਰੋਲ ਕੀਤਾ ਹੋਇਆ ਲੋਕਾਂ ਨੇ, ਕੁੱਤੇ ਬਾਜੀਗਰ ਫਲਾਣੇ, ਤੇ ਮੈਂ ਉਦੋਂ ਬਾਅਦ ਪਿਆ ਇਹਨਾਂ ਦੇ ਮਗਰ। ਠੀਕ ਹੈ, ਤੇ ਬਾਕੀਆਂ ਨੂੰ ਵੀ ਇਹ ਚੀਜ਼ ਆਉਣੀ ਚਾਹੀਦੀ ਹੈ, ਸਾਰਿਆਂ ਦੇ ਪਰਿਵਾਰ ਆ।
ਇਹ ਜੀ ਹੈਪੀ ਵਲੌਗ ਦਾ ਪੇਜ ਇਹ ਕਹਿੰਦੇ ਆ ਵੀ ਕਿਸੇ ਦਾ, ਪਰ ਪਤਾ ਕੀ ਹੈ, ਸਾਡੇ ਨਾ ਸੁਮਨ ਇੱਕ ਭੈਣ ਪਾਉਂਦੀ ਆ ਵੀਡੀਓ, ਅਸੀਂ ਵੀ ਦੇਖਿਆ ਸੋਢੀ ਤੇ ਜਦੋਂ ਇਹਦਾ 4.5 ਲੱਖ ਵਾਲਾ ਪੇਜ ਆ ਆਪਦਾ, ਉਹਦੇ ਤੋਂ ਸਾਨੂੰ ਬਲੌਕ ਕਰਦਾ ਹੈ। ਅੱਛਾ, ਹੈਪੀ ਵਲੌਗ ਵਾਲਾ ਕੋਈ ਹੋਰ ਚਲਾਉਂਦਾ, ਉਹਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਮੈਂ ਬਲੌਕ ਕਰਨਾ ਇਹਨਾਂ ਨੂੰ? ਉਹਦੇ ਤੋਂ ਵੀ ਹੋ ਜਾਂਦੇ ਆ। ਇਹ ਚੀਜ਼ਾਂ ਤੋਂ ਸ਼ੱਕ ਜਾਂਦਾ ਵੀ ਪੇਜ ਤੇਰੇ ਹੀ ਹੈ। ਅੱਛਾ, ਜੇ ਮੰਨ ਲੇ, ਅਸੀਂ ਨਹੀਂ ਕਹਿੰਦੇ ਵੀ ਪੇਜ ਕਿਸੇ ਦੀ ਰੋਜੀ ਰੋਟੀ ਨਹੀਂ ਖਰਾਬ ਕਰਨਾ ਚਾਹੁੰਦੇ, ਐ ਮੰਨ ਲੈ ਵੀ ਹੈਪੀ ਵਲੌਗ ਵਾਲਾ ਪੇਜ ਮੇਰਾ ਹੈਗਾ, ਬਸ ਉਹਦੇ ਤੇ ਸਾਰੀਆਂ ਵੀਡੀਓ ਡਿਲੀਟ ਕਰਦੇ, ਪੇਜ ਆਪਦਾ ਰੱਖੀ, ਨਵੇਂ ਸਿਰੋਂ ਪਾਉਣ।
ਕੋਈ ਵਿਸ਼ੇ ਤੇ ਵੀਡੀਓ ਬਣਾ ਲੇ ਜਿੱਥੋਂ ਕੁਝ ਸਿੱਖਣ ਨੂੰ ਮਿਲਦਾ ਹੋਵੇ।
ਬਸ ਹਾਂ, ਤਾਂ ਨਹੀਂ ਇਹ ਤੋਂ ਬਿਨਾ ਕਿਸੇ ਬੰਦੇ ਨੂੰ ਵੀ, ਪਰ ਲਿਮਟ 'ਚ ਰਹਿ ਕੇ ਥੋੜਾ ਜਿਹਾ।
ਉਹ ਗੰਦੀਆਂ ਤਾਂ ਨਾ ਚੜਾਵੇ।
ਹਾਂਜੀ ਹਾਂ।
ਇਹ ਤਾਂ ਲਗੜ ਕਤੀੜਾਂ ਦੱਸ ਦੇਣੇ।
ਚਲੋ ਹੁਣ
ਬਈ ਜੀ ਦੇਖੋ ਇੱਕ ਮਿੰਟ ਬਾਈ ਜੀ, ਅਸੀਂ ਤੁਹਾਨੂੰ ਕੀ ਦੱਸੀਏ, ਉਹ ਆਏ ਨਹੀਂ, ਫਿਰ ਅਸੀਂ ਕੀ ਦੱਸੀਏ ਹੁਣ?
ਦੱਸੋ ਬਾਈ ਜੀ।
ਹਾਂਜੀ, ਉਹਨਾਂ ਨੂੰ ਤਾਂ ਫਿਰ ਆਪਾਂ ਬੁਲਾਵਾਂਗੇ।
ਸਾਡੇ ਕਹੇ ਨਹੀਂ ਆਉਂਦੇ ਜੀ, ਨਾ ਜੀ ਸਾਡੇ ਕੋਲ ਆਉਣਾ ਸਾਡਾ।
ਤੁਹਾਡੇ ਕਹਿ ਨਹੀਂ ਆਉਣਗੇ, ਸਾਡੇ ਕਹਿਣ ਵੀ ਆ ਜਾਣ ਤਾਂ ਠੀਕ ਹੈ।
ਹਾਂ।
ਪਰ ਮੈਂ ਇੱਕ ਸਾਰਿਆਂ ਨੂੰ ਬੇਨਤੀ ਕਰਕੇ ਪੁੱਛਦਾ ਗਰਾਂ ਵਾਲਿਆਂ ਨੂੰ।
ਹਾਂ, ਪੁੱਛ ਲਓ।
ਵੀ ਆਹ ਬੰਦੇ ਆਏ ਹੈ।
ਹਾਂ, ਪੁੱਛ ਲਓ ਜੀ।
ਸਹੀ ਹੈ ਜਾਂ ਗਲਤ ਹੈ?
ਹਾਂ, ਪੁੱਛੋ।
ਬਬਲੂ ਸਰਪੰਚ ਜਿੰਦਾਬਾਦ, ਜਿੰਦਾਬਾਦ। ਗੱਲ ਪਤਾ ਕੀ ਆ?
ਕਹੀਏ ਸਾਰਿਆਂ ਨੂੰ ਗਰਾਂ ਦਾ ਨਾਲ ਪਰਿਵਾਰ ਉਹਨਾਂ ਦੇ ਨਾਲ ਹੈ।
ਜੇ ਮੇਰੀ ਗੱਲ ਸੁਣੋ।
ਅਸੀਂ ਸਾਡੇ
ਜੇ ਅਸੀਂ ਗਲਤ ਕੰਮ ਕਰਦੇ ਹੋਵਾਂਗੇ, ਤੇ ਤਾਂ ਹੀ ਸਾਡੇ ਉਲਟ ਹੋ ਕੇ ਖੜਨਗੇ ਨਾ।
ਸਾਡਾ ਪੋਤਾ ਹੀ ਲੱਗਦਾ ਗਾ। ਪੋਤਾ ਹੀ ਸਾਡਾ ਮੰਨਦਾ ਨਹੀਂ ਫਿਰ।
ਮੰਨ ਲਓ ਕੋਈ ਸਾਡੇ ਪਿੰਡ ਆਊਗਾ ਤੇ ਸਾਡੇ ਪਿੰਡ ਦੇ ਤਾਂ ਹੀ ਉਲਟ ਹੋ ਕੇ ਖੜਨਗੇ। ਇਹ ਤਾਂ ਹੁਣ ਸਾਰਿਆਂ ਨੂੰ ਵੀ ਪਤਾ, ਬੋਲਦੇ ਅਸੀਂ ਬੋਲਦੇ ਆ, ਜੇ ਸਾਡਾ ਸਾਥ ਦੇ ਦੋਗੇ ਤਾਂ ਤੁਸੀਂ ਵਧੀਆ।
ਕਬੀਲੇ ਦੇ ਵਿੱਚੋਂ ਕੀ ਲੱਗਦੇ ਆ ਤੁਸੀਂ ਉਹਨਾਂ ਦੇ?
ਮੇਰਾ ਉਹਦਾ ਦਾਦਾ ਲੱਗਦਾ ਵੀ ਜਾਣੀ ਕਿ ਆ ਵੀ ਦਾਦਾ ਲੱਗਦਾ।
ਜੀ। ਦਾਦਾ ਲੱਗਦਾ
ਅਸੀਂ ਤਾਂ ਛੱਡਤਾ ਸੀ ਆ ਬਾਈ ਬੈਠਾ, ਇਹਨੇ ਸਾਨੂੰ ਫੋਨ ਲਾਇਆ।
ਦਾਦਾ ਚਾਚਾ ਸਾਰੇ ਨਾਲ।
ਠੀਕ ਹੈ ਜੀ, ਫਿਰ ਤਾਂ ਕਿਸੇ ਦੀ ਕੋਈ
ਸਾਰੇ ਚਾਚੇ ਦੇ ਮੁੰਡੇ ਖੜੇ ਆ, ਸਾਰੇ ਖੜੇ ਆ, ਸਾਰੇ ਆ। ਪ੍ਰੇਮੀ ਪ੍ਰਭੂ।
ਹਾਂ, ਕਹਿ ਦੇਣਾ।
ਆਹ ਸਾਰੇ ਪਰਿਵਾਰ ਦੇ ਟੋਟਲ ਅਸੀਂ ਇਹਨਾਂ ਦੇ ਮੂੰਹ ਤੇ ਖੜੇ ਆ ਸਾਰੇ।
ਇਹਨਾਂ ਦਾ ਪਰਿਵਾਰ ਬਹੁਤ ਵਧੀਆ ਸਾਨੂੰ ਪਤਾ।
ਬਹੁਤ ਬੜੀਆ ਜੀ, ਬਹੁਤ ਹੀ ਬੜੀਆ। ਅੱਛਾ, ਇਹਨਾਂ ਨੇ ਸਮਝਾਇਆ ਵੀ ਆ ਉਸ ਬੰਦੇ ਨੂੰ, ਇਹਨਾਂ ਨੇ ਸਮਝਾਇਆ ਵੀ ਆ ਸਾਰੇ ਕਬੀਲੇ ਨੂੰ।
ਦੇਖੋ ਜੀ, ਆਪਾਂ ਕੋਈ ਇਹ ਚਲੋ ਮੰਨ ਲਓ ਗੱਲ, ਆਪਾਂ ਇਹ ਇਕੱਠ ਜਿਹੜਾ ਰੱਖਿਆਗਾ, ਇਹ ਕੋਈ ਇਹਨਾਂ ਨੂੰ ਜਲੀਲ ਕਰਨ ਵਾਸਤੇ ਨਹੀਂ ਰੱਖਿਆ।
ਨਹੀਂ ਜੀ, ਨਹੀਂ।
ਇਹਦਾ ਇੱਕ ਇਹਨਾਂ ਦੀ ਬਹੁਤ ਵੱਡੀ ਦਲੇਰੀ ਹੈ ਜਿਹੜਾ ਆ ਕੇ ਇਹਨਾਂ ਨੇ ਕਿਹਾ ਵੀ ਯਾਰ ਗੱਲ ਇਹ ਵੀ ਅਸੀਂ ਵੀ ਸਮਾਂ ਦੀ ਉਹਨਾਂ ਦੇ ਉਲਟ ਆ ਇਸ ਗੱਲ ਦੇ ਵਿੱਚ। ਇਹ ਤੁਹਾਡਾ ਤੁਹਾਨੂੰ ਸਤਿਕਾਰ ਆ ਤੁਹਾਡਾ।
ਸਰਦਾਰ ਜੀ, ਅੱਜ ਤੇ ਤਾਂ ਕੋਈ ਸਾਡੇ ਪੁਰਾਣੇ
ਨਹੀਂ ਸਰਪੰਚ ਸਾਹਿਬ, ਹੁਣ ਆ ਸਕਦੇ ਆ ਇੱਥੇ, ਹੁਣ ਆ ਸਕਦੇ ਆ?
ਸਾਡੇ ਜਿਹੜੇ ਵੀਡੀਓ ਚਲਾ ਰੱਖੇ ਉਹਨਾਂ ਨੇ
ਬੋਲਣ ਲੱਗ ਜੂ, ਫਿਰ ਕਿਹਦੇ ਕਿਹਦੇ ਨਾਲ ਆਪਾਂ ਵੈਰ ਵਿਰੋਧ ਪਾਈ ਜਾਵਾਂਗੇ? ਸੋਸ਼ਲ ਮੀਡੀਆ ਜੀ, ਕਿਸੇ ਦੇ ਘਰੇ ਜਾ ਜਾ ਕੇ ਆਪਾਂ ਥੋੜੋ ਆਪਾਂ
ਫੋਨ ਤਾਂ ਐਵੇਂ ਜੀ ਸਰਦਾਰ ਜੀ, ਮੈਂ ਦੱਸਦਾ ਤੁਹਾਨੂੰ, ਹਰ ਘਰ ਦੇ ਵਿੱਚ ਧੀ ਭੈਣ ਸਾਰਿਆਂ ਦੇ।
ਸਾਰਿਆਂ ਦੇ।
5 ਸਾਲ ਦਾ ਬੱਚਾ ਵੀ ਫੋਨ ਦੇਖਦਾ ਹੈ ਜਾਂ ਨਹੀਂ ਦੇਖਦਾ?
ਦੇਖਦਾ।
ਅੱਜ ਕੱਲ 5 ਸਾਲ ਦਾ ਬੱਚਾ ਵੀ ਜਿੰਨਾ 25 ਸਾਲ ਦਾ ਜਾਣਦਾ, ਓਨਾ 5 ਸਾਲ ਦਾ ਵੀ ਜਾਣਦਾ ਹੈ। ਉਹਦੇ ਅਸਰ ਕਿਹ ਜਾ ਪਵੇਗਾ? ਉਹ ਬੰਦਿਆਂ ਨੂੰ ਮੈਂ ਸਮਝਾਇਆ ਸੀ, ਉਸ ਤੋਂ ਬਾਅਦ ਉਹਦੇ ਭਾਈ ਨੂੰ ਛੋਟੇ ਨੂੰ ਮੈਂ ਸੱਦਿਆ ਸੀ।
ਹਾਂਜੀ।
ਉਹਦਾ ਨਾਮ ਮੈਂ ਨਹੀਂ ਜਾਣਦਾ, ਗਗਨ, ਉਹਨੂੰ ਮੈਂ ਸੱਦਿਆ ਸੀ, ਉਹਨੂੰ ਕਿਹਾ ਸੀ ਵੀ ਤੂੰ ਉਹਨੂੰ ਸਮਝਾ, ਗਲਤ ਹੈ। ਉਹ ਕਹਿੰਦਾ ਮੈਂ ਸਮਝਾ ਦਿਆਂਗਾ। ਅੱਛਾ, ਉਹ ਉੱਥੋਂ ਜਾ ਕੇ ਧਰਮੂ ਦੇ ਕੋਲੇ ਜਾ ਕੇ ਕਹਿੰਦਾ ਹੈ ਕਿ ਅੰਕਲ ਜੀ, ਕੋਈ 2 ਰੁਪਏ ਕਮਾਉਂਦਾ ਹੈ, ਉਹਨੂੰ ਸਹੀ ਉਹਦੀ ਮਿਹਰ ਨਹੀਂ ਕਰਦਾ। ਮੈਂ ਕਿਹਾ ਮੈਂ ਤਾਂ ਮਿਹਰ ਨਾ ਅੱਜ ਕਰਾਂ ਨਾ ਕਰਾਂ ਕੱਲ੍ਹ। ਜਾਂ ਤੁਹਾਡੇ ਤੁਸੀਂ ਦੱਸ ਦਿਓ, ਤੁਸੀਂ ਉਸੇ ਪਰਿਵਾਰ ਚ ਹੋ, ਤੁਹਾਡੇ ਧੀ ਭੈਣ ਨਹੀਂ ਹੈ ਤਾਂ ਦੱਸੋ। ਜੇ ਮੈਂ ਗਲਤ ਹਾਂ ਇੱਥੇ, ਨਹੀਂ, ਜੇ ਮੈਂ ਗਲਤ ਹਾਂ ਤਾਂ ਤੁਸੀਂ ਦੱਸੋ।
ਇਹਦਾ ਉਹ ਗੱਲ ਹੋ ਰਹੀ ਹੈ ਜੀ, ਸੋਸ਼ਲ ਮੀਡੀਆ ਬਿਨਾਂ ਸਰਦਾ ਨਹੀਂਗਾ।
ਇੱਕ ਬਾਈ ਦੇ ਫੋਨ 'ਚ ਵੀਡੀਓ ਆ ਗਈ ਆ, ਨਾਰਮਲ ਵੀਡੀਓ ਬਣਾਈ ਆ, ਉਹ ਦੇਖ ਲਓ।
ਕਰਾਉਣ ਗਿਆ ਮੈਂ ਆਹ ਤੁਸੀਂ ਨਾ ਵੀਡੀਓ ਕੋਈ ਇਹ ਕਿਸੇ ਨੂੰ ਆਪਾਂ ਨੂੰ ਵੈਸੇ ਉਹ ਗੱਲਾਂ ਕਰੀ ਜਾਂਦੇ ਸੀ, ਬਾਅਦ ਦੇ ਵਿੱਚ ਮੈਂ ਦਿਖਾਉਂਦਾ।
ਹਾਂ ਨਾਲ ਵੀ ਕਰੂੰ ਗੱਲ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।